ਸਤਿ ਸ਼੍ਰੀ ਅਕਾਲ ਜੀ। ਹਾਜ਼ਰ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। 2 ਸਾਲ ਪਹਿਲਾਂ ਰੁਪਿੰਦਰ ਦਾ ਵਿਆਹ ਗੁਰਪ੍ਰੀਤ ਨਾਲ ਹੋਇਆ ਸੀ। ਵਿਆਹ ਵਿੱਚ ਰੁਪਿੰਦਰ ਦੇ ਪਿਤਾ ਨੇ ਦਾਜ ਵੀ ਬਹੁਤ ਦਿੱਤਾ, ਪਰ ਰੁਪਿੰਦਰ ਦੇ ਸਹੁਰਿਆਂ ਦਾ ਲਾਲਚ ਵਧਦਾ ਹੀ ਜਾ ਰਿਹਾ ਸੀ। ਇੱਕ ਦਿਨ ਗੁਰਪ੍ਰੀਤ ਨੇ ਰੁਪਿੰਦਰ ਨੂੰ ਕਿਹਾ, "ਆਪਾਂ ਪ੍ਰੀਤੀ ਦਾ ਵਿਆਹ ਕਰਨਾ ਆ, ਉਹਦੇ ਵਿਆਹ ਲਈ ਕੁਝ ਪੈਸੇ ਘੱਟ ਪੈ ਗਏ ਆ। ਰੁਪਿੰਦਰ, ਤੇਰੇ ਪਿਤਾ ਜੀ ਹਜੇ 2 ਮਹੀਨੇ ਪਹਿਲਾਂ ਹੀ ਰਿਟਾਇਰ ਹੋਏ ਆ, ਘੱਟੋ ਘੱਟ 30 ਲੱਖ ਤਾਂ ਉਹਨਾਂ ਨੂੰ ਮਿਲਿਆ ਹੀ ਹੋਣਾ ਆ। ਜੇ ਉਹ ਪੈਸੇ ਮਿਲ ਜਾਂਦੇ ਤਾਂ ਮੇਰੀ ਭੈਣ ਪ੍ਰੀਤੀ ਦਾ ਵਿਆਹ ਵੀ ਧੂਮ-ਧਾਮ ਨਾਲ ਹੋ ਜਾਂਦਾ।" ਰੁਪਿੰਦਰ ਨੇ ਗੁਰਪ੍ਰੀਤ ਨੂੰ ਕਿਹਾ, "ਤੁਸੀਂ ਕਿਤੇ ਉਧਾਰ ਲੈ ਲਓ, ਮੈਂ ਪੜ੍ਹੀ ਲਿਖੀ ਹਾਂ, ਕੋਸ਼ਿਸ਼ ਕਰਨ ਤੇ ਮੈਨੂੰ ਵੀ ਕਿਤੇ ਨਾ ਕਿਤੇ ਨੌਕਰੀ ਵੀ ਮਿਲ ਹੀ ਜਾਊਗੀ। ਆਪਾਂ ਦੋਵੇਂ ਮਿਲ ਕੇ ਕਰਜ਼ਾ ਲੈ ਲਵਾਂਗੇ ਤੇ ਫਿਰ ਪੈਸੇ ਚੁਕਾ ਦੇਵਾਂਗੇ।" ਗੁਰਪ੍ਰੀਤ ਨੇ ਚਿੜਦੇ ਹੋਏ ਕਿਹਾ, "ਮਤਲਬ ਤੂੰ ਆਪਣੇ ਪਾਪਾ ਕੋਲੋਂ ਪੈਸੇ ਨਹੀਂ ਮੰਗੇਂਗੀ?" ਤਾਂ ਰੁਪਿੰਦਰ ਕਹਿਣ ਲੱਗੀ, "ਨਹੀਂ, ਕਦੀ ਨਹੀਂ। ਮੈਂ ਉਮਰ ਦੇ ਇਸ ਮੋੜ ਤੇ ਆਪਣੇ ਪਿਤਾ ਜੀ ਨੂੰ ਕੰਗਾਲ ਨਹੀਂ ਕਰ ਸਕਦੀ। ਤੁਹਾਨੂੰ ਤਾਂ ਪਤਾ ਆ, ਮੇਰੇ ਵਿਆਹ 'ਚ ਪਿਤਾ ਜੀ ਨੇ ਆਪਣੀ ਸਾਰੀ ਜਮ੍ਹਾਂ ਪੂੰਜੀ ਲਾ ਦਿੱਤੀ ਸੀ। ਹੁਣ ਰਿਟਾਇਰ ਹੋਣ ਤੋਂ ਬਾਅਦ ਉਹਨਾਂ ਨੂੰ ਜਿਹੜੇ ਥੋੜ੍ਹੇ ਬਹੁਤ ਪੈਸੇ ਮਿਲੇ ਆ, ਉਹਨਾਂ ਦੇ ਕੋਲ ਉਹ ਪੈਸੇ ਤੇ ਛੋਟਾ ਜਿਹਾ ਇੱਕ ਮਕਾਨ ਹੀ ਬਚਿਆ ਆ। ਅਜੇ ਮੇਰੀ ਛੋਟੀ ਭੈਣ ਦਾ ਵਿਆਹ ਵੀ ਤਾਂ ਕਰਨਾ ਆ। ਮੈਂ ਉਹਨਾਂ ਕੋਲੋਂ ਪੈਸੇ ਕਿਵੇਂ ਮੰਗ ਸਕਦੀ ਆ? ਕਿੱਥੋਂ ਦੇਣਗੇ ਉਹ?" ਗੁਰਪ੍ਰੀਤ ਨੇ ਫਿਰ ਰੁਪਿੰਦਰ ਨੂੰ ਸਮਝਾਉਂਦੇ ਹੋਏ ਕਿਹਾ, "ਕੀ ਇਹ ਤੇਰਾ ਆਖਰੀ ਫੈਸਲਾ ਆ? ਕੀ ਤੇਰਾ ਆਪਣੀ ਨਨਾਣ ਪ੍ਰਤੀ ਕੋਈ ਫਰਜ਼ ਨਹੀਂ ਬਣਦਾ? ਸਾਡੇ ਕੋਲ ਪੈਸੇ ਪੂਰੇ ਨਹੀਂ ਹੋ ਰਹੇ, ਇਸੇ ਲਈ ਕਹਿ ਰਿਹਾ ਵਾਂ, ਨਹੀਂ ਤਾਂ ਸਾਨੂੰ ਤੇਰੇ ਪੇਕਿਆਂ ਤੋਂ ਪੈਸੇ ਮੰਗਣ ਦੀ ਕੋਈ ਲੋੜ ਨਹੀਂ ਆ। ਪ੍ਰੀਤੀ ਦਾ ਰਿਸ਼ਤਾ ਤਾਂ ਪੱਕਾ ਹੋ ਗਿਆ ਆ ਤੇ ਤੇਰੀ ਭੈਣ ਦੇ ਵਿਆਹ ਨੂੰ ਤਾਂ ਅਜੇ 2-3 ਸਾਲ ਹੋਰ ਲੰਘ ਜਾਣਗੇ, ਉਹ ਉਦੋਂ ਦੀ ਉਦੋਂ ਵੇਖੀ ਜਾਊਗੀ।" ਪਰ ਰੁਪਿੰਦਰ ਨੇ ਸਖਤੀ ਨਾਲ ਕਿਹਾ, "ਨਹੀਂ, ਇਹ ਮੇਰਾ ਆਖਰੀ ਫੈਸਲਾ ਆ। ਮੈਂ ਆਪਣੇ ਪਿਤਾ ਜੀ ਕੋਲੋਂ ਹੋਰ ਇੱਕ ਵੀ ਪੈਸਾ ਨਹੀਂ ਮੰਗੂੰਗੀ। ਪ੍ਰੀਤੀ ਦਾ ਵਿਆਹ ਤੁਹਾਡੀ ਜ਼ਿੰਮੇਵਾਰੀ ਆ, ਤਾਂ ਮੇਰੇ ਪਿਤਾ ਜੀ ਦੇ ਸਿਰ ਤੇ ਵੀ ਉਹਨਾਂ ਦੀ ਧੀ ਦੀ ਜ਼ਿੰਮੇਵਾਰੀ ਆ, ਹਜੇ ਤਾਂ ਉਹ ਬਾਕੀ ਆ।" ਗੁਰਪ੍ਰੀਤ ਨੇ ਫਿਰ ਗੁੱਸੇ ਨਾਲ ਕਿਹਾ, "ਤਾਂ ਤੂੰ ਉਹਨਾਂ ਦੀ ਕੁੜੀ ਨਹੀਂ ਆ? ਤੂੰ ਉਹਨਾਂ ਦੀ ਜ਼ਿੰਮੇਵਾਰੀ ਨਹੀਂ ਆ?" ਤਾਂ ਰੁਪਿੰਦਰ ਨੇ ਕਿਹਾ, "ਹਾਂ, ਮੈਂ ਉਹਨਾਂ ਦੀ ਧੀ ਆ, ਪਰ ਹੁਣ ਜ਼ਿੰਮੇਵਾਰੀ ਤੁਹਾਡੀ ਆ। ਉਹਨਾਂ ਦੀ ਧੀ ਹਾਂ ਤਾਂ ਹੀ ਤਾਂ ਉਹਨਾਂ ਨੇ ਇੰਨਾ ਕੁਝ ਮੇਰੇ ਵਿਆਹ ਵਿੱਚ ਲਾ ਦਿੱਤਾ। ਤੁਹਾਡੀ ਹਰ ਇੱਕ ਮੰਗ ਉਹਨਾਂ ਨੇ ਪੂਰੀ ਕੀਤੀ ਆ। ਮੈਂ ਕਹਿ ਦਿੱਤਾ ਬਸ, ਇਸ ਗੱਲ ਨੂੰ ਹੁਣ ਇੱਥੇ ਹੀ ਖਤਮ ਕਰ ਦਵੋ।" ਤੇ ਰੁਪਿੰਦਰ ਉੱਠ ਕੇ ਚਾਹ ਬਣਾਉਣ ਰਸੋਈ 'ਚ ਚਲੀ ਗਈ। ਰੁਪਿੰਦਰ ਨੇ ਤਾਂ ਆਪਣੇ ਵੱਲੋਂ ਗੱਲ ਖਤਮ ਕਰ ਦਿੱਤੀ ਸੀ, ਪਰ ਇੱਥੇ ਹੀ ਅੰਤ ਨਹੀਂ ਹੋਇਆ ਸੀ।
ਉਹਦਾ ਇਸ ਤਰ੍ਹਾਂ ਦੋ ਟੁੱਕ ਗੱਲ ਕਰਨਾ ਨਾ ਤਾਂ ਗੁਰਪ੍ਰੀਤ ਨੂੰ ਪਸੰਦ ਆਇਆ ਤੇ ਨਾ ਹੀ ਰੁਪਿੰਦਰ ਦੇ ਸਹੁਰੇ ਨੂੰ। ਗੁਰਪ੍ਰੀਤ ਵੀ ਰੁਪਿੰਦਰ ਦੇ ਨਾਲ ਢੰਗ ਨਾਲ ਗੱਲ ਨਾ ਕਰਦਾ ਤੇ ਸੱਸ ਸਹੁਰਾ ਵੀ ਉਹਨੂੰ ਅਕਸਰ ਤਾਨੇ ਮਾਰਦੇ ਰਹਿੰਦੇ। ਰੁਪਿੰਦਰ ਦੀ ਸੱਸ ਨੇ ਆਪਣਾ ਗੁੱਸਾ ਵਿਖਾਉਂਦੇ ਹੋਏ ਆਪਣੀ ਕੰਮ ਵਾਲੀ ਨੂੰ ਵੀ ਹਟਾ ਦਿੱਤਾ ਤੇ ਕਹਿਣ ਲੱਗੀ, "ਮੈਂ ਆਪਣੀ ਕੁੜੀ ਦੇ ਵਿਆਹ ਲਈ ਪੈਸੇ ਜੋੜਨੇ ਆ। ਅੱਜ ਤੋਂ ਘਰ ਦੇ ਸਾਰੇ ਕੰਮ ਰੁਪਿੰਦਰ ਹੀ ਕਰੂਗੀ।" ਪਰ ਰੁਪਿੰਦਰ ਨੂੰ ਆਪਣੀ ਸੱਸ ਦੇ ਇਸ ਰਵੱਈਏ ਦਾ ਬਿਲਕੁਲ ਵੀ ਬੁਰਾ ਨਾ ਲੱਗਾ। ਉਹਨੂੰ ਤਾਂ ਪਹਿਲਾਂ ਹੀ ਪਤਾ ਸੀ ਕਿ ਹੁਣ ਸੱਸ ਹਰ ਹੱਥ ਕੰਡਾ ਅਪਣਾਊਗੀ ਤੇ ਰੁਪਿੰਦਰ ਨੇ ਪੂਰਨ ਤੌਰ ਤੇ ਘਰ ਦੀ ਜ਼ਿੰਮੇਵਾਰੀ ਨੂੰ ਸੰਭਾਲ ਲਿਆ ਸੀ। ਉਹਨੇ ਇੱਕ ਛੋਟੀ ਜਿਹੀ ਨੌਕਰੀ ਵੀ ਕਰ ਲਈ, ਪਰ ਇਸ ਦੇ ਬਾਅਦ ਵੀ ਰੁਪਿੰਦਰ ਦਾ ਪਤੀ ਗੁਰਪ੍ਰੀਤ ਉਹਦੇ ਨਾਲ ਸਿੱਧੇ ਮੂੰਹ ਗੱਲ ਨਾ ਕਰਦਾ, ਗੱਲ-ਗੱਲ ਤੇ ਉਹਨੂੰ ਤਾਨੇ ਦਿੰਦੇ ਸੀ। ਪਰ ਰੁਪਿੰਦਰ ਆਪਣੇ ਫੈਸਲੇ ਤੇ ਅੜੀ ਰਹੀ। ਉਹ ਆਪਣੀ ਨਨਾਣ ਦੇ ਵਿਆਹ ਲਈ ਆਪਣੇ ਪਿਤਾ ਜੀ ਦੀ ਆਖਰੀ ਪੂੰਜੀ ਉਹਨਾਂ ਕੋਲੋਂ ਨਹੀਂ ਖੋਹਣਾ ਚਾਹੁੰਦੀ ਸੀ। ਉਹ ਜਾਣਦੀ ਸੀ ਕਿ ਬੇਗਾਨਿਆਂ ਕੋਲੋਂ ਲਿਆ ਕਰਜ਼ਾ ਤਾਂ ਚੁਕਾ ਦਿੱਤਾ ਜਾਊਗਾ, ਪਰ ਜੇ ਪੈਸੇ ਮੇਰੇ ਪਿਤਾ ਜੀ ਕੋਲੋਂ ਲੈ ਲਏ ਗਏ ਤਾਂ ਉਹਨਾਂ ਪੈਸਿਆਂ ਨੂੰ ਕਰਜ਼ਾ ਵੀ ਨਹੀਂ ਸਮਝਿਆ ਜਾਊਗਾ ਤੇ ਸ਼ਾਇਦ ਉਹ ਪੈਸੇ ਕਦੀ ਵੀ ਨਾ ਵਾਪਸ ਕੀਤੇ ਜਾਣ। ਇਸ ਲਈ ਰੁਪਿੰਦਰ ਆਪਣੇ ਫੈਸਲੇ ਤੇ ਅਟਲ ਰਹੀ। ਰੁਪਿੰਦਰ ਦੀ ਛੋਟੀ ਨਨਾਣ ਪ੍ਰੀਤੀ ਹੋਸਟਲ 'ਚ ਰਹਿ ਕੇ ਪੜ੍ਹਾਈ ਕਰਦੀ ਸੀ। ਘਰ ਦੇ ਮਾਮਲਿਆਂ ਬਾਰੇ ਉਹਨੂੰ ਕੁਝ ਨਹੀਂ ਪਤਾ ਸੀ। ਪ੍ਰੀਤੀ ਦੀ ਆਪਣੀ ਭਾਬੀ ਨਾਲ ਬਹੁਤ ਵਧੀਆ ਬਣਦੀ ਸੀ। ਰੁਪਿੰਦਰ ਤੇ ਪ੍ਰੀਤੀ ਇੱਕ ਉਮਰ ਦੀਆਂ ਹੀ ਸੀ। ਪ੍ਰੀਤੀ ਜਦੋਂ ਵੀ ਹੋਸਟਲ ਤੋਂ ਘਰ ਆਉਂਦੀ ਤਾਂ ਆਪਣੀ ਭਾਬੀ ਰੁਪਿੰਦਰ ਦੇ ਨਾਲ ਘੁਲ ਮਿਲ ਜਾਂਦੀ। ਰੁਪਿੰਦਰ ਤੇ ਉਹਦੀ ਨਨਾਣ ਪ੍ਰੀਤੀ ਵਿੱਚ ਗਹਿਰੀ ਦੋਸਤੀ ਸੀ। ਪ੍ਰੀਤੀ ਵੀ ਆਪਣੇ ਮੰਮੀ ਪਾਪਾ ਤੋਂ ਵੱਧ ਆਪਣੀ ਭਾਬੀ ਤੇ ਹੀ ਵਿਸ਼ਵਾਸ ਕਰਦੀ ਸੀ। ਰੁਪਿੰਦਰ ਨੇ ਜਦੋਂ ਆਪਣੇ ਫੈਸਲੇ ਬਾਰੇ ਪ੍ਰੀਤੀ ਨੂੰ ਦੱਸਿਆ ਤਾਂ ਪ੍ਰੀਤੀ ਨੇ ਵੀ ਆਪਣੀ ਭਾਬੀ ਦਾ ਹੀ ਪੱਖ ਲਿਆ ਤੇ ਕਿਹਾ ਕਿ ਭਾਬੀ, ਤੁਸੀਂ ਬਿਲਕੁਲ ਠੀਕ ਕੀਤਾ ਆ। ਚਾਹੇ ਮੇਰਾ ਵਿਆਹ ਆ, ਪਰ ਉਹਦੇ ਵਿੱਚ ਤੁਹਾਡੇ ਪਿਤਾ ਜੀ ਦਾ ਇੱਕ ਵੀ ਪੈਸਾ ਨਹੀਂ ਲੱਗੂਗਾ। ਕਿਸੇ ਨੂੰ ਹੱਕ ਨਹੀਂ ਆ ਇਸ ਉਮਰ 'ਚ ਅੰਕਲ ਜੀ ਕੋਲੋਂ ਪੈਸੇ ਲੈਣ ਦਾ। ਅੰਕਲ ਜੀ ਉੱਤੇ ਹਜੇ ਇੱਕ ਜ਼ਿੰਮੇਵਾਰੀ ਬਾਕੀ ਆ ਤੇ ਵੀਰਾ ਤੇ ਤੁਸੀਂ ਦੋਵੇਂ ਮਿਲ ਕੇ ਮੇਰੇ ਲਈ ਜੋ ਵੀ ਕਰੋਗੇ, ਮੇਰੇ ਲਈ ਉਹ ਵਧੀਆ ਹੀ ਹੋਊਗਾ। ਮੈਨੂੰ ਤੁਹਾਡੇ ਦੋਵਾਂ ਤੇ ਭਰੋਸਾ ਆ ਤੇ ਮੰਮੀ ਪਾਪਾ ਦੀਆਂ ਗੱਲਾਂ ਦਾ ਤੁਸੀਂ ਬੁਰਾ ਨਾ ਮੰਨਿਆ ਕਰੋ। ਥੋੜੇ ਦਿਨਾਂ 'ਚ ਹੀ ਸਾਰਾ ਕੁਝ ਠੀਕ ਹੋ ਜਾਊਗਾ।
ਪਰ ਤੁਸੀਂ ਆਪਣੇ ਫੈਸਲੇ ਤੇ ਅੜੇ ਰਹੋ ਤੇ ਆਪਣੇ ਪਾਪਾ ਕੋਲੋਂ ਇੱਕ ਵੀ ਪੈਸਾ ਨਾ ਮੰਗਿਓ। ਰੁਪਿੰਦਰ ਨੇ ਇਸ ਬਾਰੇ ਆਪਣੇ ਪੇਕੇ, ਆਪਣੇ ਮੰਮੀ ਪਾਪਾ ਨੂੰ ਕੁਝ ਨਾ ਦੱਸਿਆ। ਬਸ ਆਪਣੇ ਠੀਕ ਠਾਕ ਹੋਣ ਤੇ ਸੁਖੀ ਰਹਿਣ ਬਾਰੇ ਹੀ ਉਹਨਾਂ ਨੂੰ ਦੱਸਦੀ ਰਹੀ। ਸਭ ਕੁਝ ਠੀਕ ਚੱਲ ਰਿਹਾ ਸੀ। ਇਸੇ 'ਚ ਗੁਰਪ੍ਰੀਤ ਨੂੰ ਆਫਿਸ ਦੇ ਕੰਮ ਤੋਂ ਇੱਕ ਹਫ਼ਤੇ ਲਈ ਸ਼ਹਿਰ ਤੋਂ ਬਾਹਰ ਜਾਣਾ ਪਿਆ। ਜਾਂਦੇ ਸਮੇਂ ਉਹ ਆਪਣੀ ਪਤਨੀ ਰੁਪਿੰਦਰ ਨਾਲ ਨਾਰਾਜ਼ ਸੀ। ਉਹਨੇ ਰੁਪਿੰਦਰ ਨਾਲ ਕੋਈ ਵੀ ਗੱਲ ਨਾ ਕੀਤੀ, ਪਰ ਰੁਪਿੰਦਰ ਨੇ ਆਪਣਾ ਫਰਜ਼ ਸਮਝਦੇ ਹੋਏ ਉਹਨੂੰ ਖਾਣੇ ਦਾ ਡੱਬਾ ਦਿੰਦੇ ਹੋਏ ਹੱਸ ਕੇ ਕਿਹਾ, "ਮੇਰੇ ਨਾਲ ਚਾਹੇ ਨਾਰਾਜ਼ ਰਹੋ, ਪਰ ਖਾਣਾ ਵਕਤ ਤੇ ਖਾ ਲਿਓ ਤੇ ਆਪਣੇ ਪਹੁੰਚਣ ਦੀ ਖਬਰ ਜ਼ਰੂਰ ਦੇ ਦਿਓ। ਚਾਹੇ ਫੋਨ ਤੇ ਗੱਲ ਨਾ ਕਰਿਓ, ਪਰ WhatsApp ਤੇ ਮੈਸੇਜ ਤਾਂ ਕਰ ਹੀ ਦਿਓ। ਜੇ ਵਕਤ ਮਿਲੇ ਤਾਂ ਖੁਦ ਨੂੰ ਮੇਰੀ ਜਗ੍ਹਾ ਰੱਖ ਕੇ ਵੇਖਿਓ, ਸ਼ਾਇਦ ਤੁਹਾਨੂੰ ਸਭ ਠੀਕ ਲੱਗੇ।" ਤਾਂ ਗੁਰਪ੍ਰੀਤ ਨੇ ਇੱਥੇ ਵੀ ਰੁਪਿੰਦਰ ਨੂੰ ਕੋਈ ਜਵਾਬ ਨਾ ਦਿੱਤਾ ਤੇ ਆਪਣਾ ਬੈਗ ਤੇ ਟਿਫਨ ਲੈ ਕੇ ਉਹ ਚਲਾ ਗਿਆ। 2 ਦਿਨਾਂ ਬਾਅਦ ਰੁਪਿੰਦਰ ਨੂੰ ਥਕਾਨ ਜਿਹੀ ਮਹਿਸੂਸ ਹੋ ਰਹੀ ਸੀ। ਉਹ ਘਰ ਦੇ ਸਾਰੇ ਕੰਮ ਤੇ ਨੌਕਰੀ ਦੇ ਨਾਲ ਨਾਲ ਬਹੁਤ ਥੱਕ ਕੇ ਚੂਰ ਹੋ ਜਾਂਦੀ ਸੀ। ਘਰ ਦਾ ਸਾਰਾ ਕੰਮ ਨਿਬੇੜ ਕੇ ਸਹੁਰੇ ਨੂੰ ਦੁੱਧ ਦਾ ਗਲਾਸ ਦੇ ਕੇ ਉਹ ਆਪਣੇ ਕਮਰੇ 'ਚ ਜਾ ਕੇ ਮੰਜੇ ਤੇ ਲੇਟ ਗਈ। ਮਾਨਸਿਕ ਤੇ ਸਰੀਰਕ ਥਕਾਨ ਨੇ ਉਹਨੂੰ ਅੰਦਰੋਂ ਤੋੜ ਦਿੱਤਾ ਸੀ ਤੇ ਉੱਤੋਂ ਗੁਰਪ੍ਰੀਤ ਦਾ ਇਹ ਵਿਹਾਰ ਉਹਨੂੰ ਪਰੇਸ਼ਾਨ ਕਰ ਰਿਹਾ ਸੀ। ਪਤੀ ਹੋ ਕੇ ਵੀ ਗੁਰਪ੍ਰੀਤ ਉਹਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕਰ ਰਿਹਾ ਸੀ। ਇੰਨਾ ਕਹਿਣ ਤੋਂ ਬਾਅਦ ਵੀ ਗੁਰਪ੍ਰੀਤ ਨੇ ਆਪਣੇ ਪਹੁੰਚਣ ਦੀ ਖਬਰ ਤੱਕ ਦੇਣਾ ਵੀ ਜ਼ਰੂਰੀ ਨਾ ਸਮਝਿਆ ਤੇ ਜਦੋਂ ਰੁਪਿੰਦਰ ਨੇ ਫੋਨ ਕੀਤਾ ਤਾਂ ਉਹਦਾ ਫੋਨ ਵੀ ਨਾ ਚੁੱਕਿਆ। ਰੁਪਿੰਦਰ ਦੇ ਸਹੁਰੇ ਨੇ ਫੋਨ ਤੇ ਗੁਰਪ੍ਰੀਤ ਕੋਲੋਂ ਪਹੁੰਚਣ ਦੀ ਖਬਰ ਲਈ ਤਾਂ ਜਾ ਕੇ ਰੁਪਿੰਦਰ ਨੂੰ ਚੈਨ ਆਇਆ। ਪਰਿਵਾਰ ਦੀ ਨਾਰਾਜ਼ਗੀ ਤੋਂ ਜ਼ਿਆਦਾ ਪਤੀ ਦੀ ਇਸ ਖਾਮੋਸ਼ੀ ਨੇ ਉਹਨੂੰ ਦੁਖੀ ਕਰ ਦਿੱਤਾ ਸੀ। ਰਾਤ ਦੇ 9 ਵਜੇ ਸੀ। ਉਹਨੂੰ ਥਕਾਵਟ ਦੇ ਕਾਰਨ ਬੁਖਾਰ ਹੋ ਗਿਆ। ਅਗਲੇ ਦਿਨ ਸਵੇਰੇ ਉਹਦੇ ਕੋਲੋਂ ਉੱਠਿਆ ਨਾ ਗਿਆ ਤਾਂ ਉਹਨੇ ਫੋਨ ਕਰਕੇ ਛੁੱਟੀ ਲੈ ਲਈ। ਫਿਰ ਕੱਪੜੇ ਬਦਲ ਲਏ ਤੇ ਸੌਂ ਗਈ। ਪਾਣੀ ਦੀਆਂ ਬੂੰਦਾਂ ਜਦੋਂ ਉਹਦੇ ਤਪਦੇ ਸਰੀਰ ਤੇ ਡਿੱਗੀਆਂ ਤਾਂ ਹੋਰ ਵੀ ਜ਼ਿਆਦਾ ਦਰਦ ਹੋਣ ਲੱਗੀ। ਉਹਨੇ ਕਿਸੇ ਤਰ੍ਹਾਂ ਚਾਹ ਨਾਸ਼ਤਾ ਬਣਾ ਕੇ ਡਾਈਨਿੰਗ ਟੇਬਲ ਤੇ ਰੱਖ ਦਿੱਤਾ ਤੇ ਖੁਦ ਚਾਹ ਦਾ ਕੱਪ ਤੇ ਨਾਸ਼ਤਾ ਲੈ ਕੇ ਕਮਰੇ 'ਚ ਚਲੀ ਗਈ। ਰੁਪਿੰਦਰ ਕੋਲੋਂ ਚੰਗੀ ਤਰ੍ਹਾਂ ਬੈਠਾ ਵੀ ਨਹੀਂ ਜਾ ਰਿਹਾ ਸੀ। ਸਰ੍ਹਾਣੇ ਦਾ ਸਹਾਰਾ ਲੈ ਕੇ ਬਿਸਤਰੇ ਤੇ ਲੇਟੀ ਤਾਂ ਪਤਾ ਨਹੀਂ ਕਦੋਂ ਬੇਸੁੱਧ ਹੋ ਕੇ ਡਿੱਗ ਪਈ।
ਦੁਪਹਿਰ ਤੱਕ ਉਹ ਕਮਰੇ ਵਿੱਚੋਂ ਨਾ ਨਿਕਲੀ ਤਾਂ ਸੱਸ ਉਹਨੂੰ ਕਮਰੇ ਵਿੱਚ ਵੇਖ ਕੇ ਚਲੀ ਗਈ। ਸਹੁਰੇ ਨੇ ਉਹਨੂੰ ਸੁੱਤੀ ਵੇਖ ਕੇ ਖਾਣਾ ਬਾਹਰੋਂ ਮੰਗਵਾ ਲਿਆ ਤੇ ਸੱਸ ਤੇ ਸਹੁਰਾ ਦੋਵੇਂ ਹੀ ਰਾਤ ਦਾ ਖਾਣਾ ਖਾ ਕੇ ਸੌਂ ਗਏ। ਰਾਤ ਦੇ ਕਰੀਬ 8 ਵਜੇ ਸੀ। ਰੁਪਿੰਦਰ ਨੂੰ ਆਪਣੀ ਕੋਈ ਸੁੱਧ ਬੁੱਧ ਨਹੀਂ ਸੀ। ਉਹ ਬੇਸੁੱਧ ਹਾਲਤ ਵਿੱਚ ਆਪਣੇ ਬੈੱਡ ਤੇ ਪਈ ਸੀ। ਸਾਰਾ ਦਿਨ ਕਿਸੇ ਨੇ ਉਹਦੀ ਖਬਰ ਨਾ ਲਈ। ਸ਼ਾਮ ਨੂੰ ਕਿਸੇ ਤਰ੍ਹਾਂ ਉੱਠ ਕੇ ਬੈਠੀ, ਪਰ ਫਿਰ ਲੇਟ ਗਈ। ਲਗਭਗ 9 ਵੱਜਣ ਨੂੰ ਆਏ ਸੀ। ਬੁਖਾਰ ਵਧਦਾ ਹੀ ਜਾ ਰਿਹਾ ਸੀ। ਉਹਦਾ ਗਲਾ ਸੁੱਕਣ ਲੱਗਾ। ਭੁੱਖ ਦਾ ਤਾਂ ਉਹਨੂੰ ਅੰਦਾਜ਼ਾ ਹੀ ਨਹੀਂ ਸੀ। ਗਲੇ ਵਿੱਚ ਕੰਡੇ ਜਿਹੇ ਚੁੱਭ ਰਹੇ ਸੀ। ਕਮਰੇ 'ਚ ਰੱਖਿਆ ਪਾਣੀ ਦਾ ਜੱਗ ਵੀ ਖਾਲੀ ਹੋ ਚੁੱਕਿਆ ਸੀ। ਪਾਣੀ ਦਾ ਜੱਗ ਲੈ ਕੇ ਉਹ ਕਮਰੇ ਤੋਂ ਬਾਹਰ ਨਿਕਲੀ। ਰਸੋਈ ਤੱਕ ਜਾਣ ਲਈ ਉਹਨੇ ਸੱਸ ਦੇ ਕਮਰੇ ਦੇ ਸਾਹਮਣਿਓਂ ਲੰਘਣਾ ਸੀ। ਸੱਸ ਦੇ ਕਮਰੇ ਦੀ ਖਿੜਕੀ ਖੁੱਲ੍ਹੀ ਹੋਈ ਸੀ। ਕਮਰੇ ਦੇ ਕੋਲ ਜਾਂਦੇ ਵਕਤ ਉਹਨੂੰ ਸੱਸ ਸਹੁਰੇ ਦੀਆਂ ਗੱਲਾਂ ਦੀ ਆਵਾਜ਼ ਸੁਣਾਈ ਦਿੱਤੀ। ਅਚਾਨਕ ਆਪਣਾ ਨਾਮ ਸੁਣ ਕੇ ਉਹ ਰੁਕ ਗਈ। ਨਾ ਚਾਹੁੰਦੇ ਹੋਏ ਵੀ ਕੰਧ ਦਾ ਸਹਾਰਾ ਲੈ ਕੇ ਉੱਥੇ ਖੜ੍ਹੀ ਹੋ ਗਈ। ਕਮਰੇ ਵਿੱਚੋਂ ਗੱਲਬਾਤ ਕਰਨ ਦੀ ਆਵਾਜ਼ ਸਾਫ਼ ਸੁਣਾਈ ਦੇ ਰਹੀ ਸੀ। ਸਹੁਰੇ ਨੇ ਕਿਹਾ, ਇੱਕ ਵਾਰ ਫਿਰ ਸੋਚ ਲਾ। ਤਾਂ ਸੱਸ ਬੋਲੀ, ਸੋਚ ਲਿਆ, ਹੁਣ ਉਹ ਸਾਡੇ ਕਿਸੇ ਕੰਮ ਦੀ ਨਹੀਂ ਆ। ਵੇਖਿਆ ਨਹੀਂ ਅੱਜ ਸਵੇਰ ਤੋਂ ਕਿਵੇਂ ਮੂੰਹ ਅੱਡ ਕੇ ਪਈ ਆ? ਤਾਂ ਸਹੁਰੇ ਨੇ ਕਿਹਾ, ਸ਼ਾਇਦ ਉਹਦੀ ਸਿਹਤ ਖਰਾਬ ਆ। ਤਾਂ ਸੱਸ ਬੋਲੀ, ਹਾਂ, ਉਹਨੂੰ ਵੇਖਿਆ ਸੀ, ਤੇਜ਼ ਬੁਖਾਰ ਆ। ਤਾਂ ਸਹੁਰੇ ਨੇ ਕਿਹਾ, ਤਾਂ ਦੁੱਧ 'ਚ ਦਵਾਈ ਮਿਲਾ ਕੇ ਦੇ ਦਿੰਦੇ। ਤਾਂ ਸੱਸ ਬੋਲੀ, ਚੁੱਪ ਰਹਿ, ਤੈਨੂੰ ਕੁਝ ਨਹੀਂ ਪਤਾ, ਕੀ ਲੋੜ ਹੈ ਇਹ ਸਾਰਾ ਕੁਝ ਕਰਨ ਦੀ, ਜਦੋਂ ਉਹ ਸਾਡਾ ਕਹਿਣਾ ਹੀ ਨਹੀਂ ਮੰਨਦੀ ਤਾਂ। ਤਾਂ ਸਹੁਰਾ ਬੋਲਿਆ, ਪਰ। ਤਾਂ ਸੱਸ ਬੋਲੀ, ਪਰ ਪੁਰ ਕੁਝ ਨਹੀਂ, ਹੁਣ ਜ਼ਿਆਦਾ ਨਹੀਂ ਸੋਚਣਾ। ਤਾਂ ਫਿਰ ਉਹਦਾ ਸਹੁਰਾ ਬੋਲਿਆ, ਗੁਰਪ੍ਰੀਤ ਦਾ ਕੀ ਕਰੇਂਗੀ, ਕੀ ਕਹੇਂਗੀ ਉਹਨੂੰ? ਤਾਂ ਸੱਸ ਬੋਲੀ, ਉਹਨੂੰ ਕੀ ਪਤਾ ਲੱਗੂਗਾ, ਆਏ ਦਿਨ ਦੁਰਘਟਨਾਵਾਂ ਹੁੰਦੀਆਂ ਰਹਿੰਦੀਆਂ ਆ, ਕੱਲ੍ਹ ਦੀ ਕੱਲ੍ਹ ਵੇਖੀ ਜਾਊਗੀ, ਸਾਨੂੰ ਤਾਂ ਮੁਕਤੀ ਮਿਲ ਜਾਊਗੀ। ਗੁਰਪ੍ਰੀਤ ਦਾ ਦੂਜਾ ਵਿਆਹ ਕਰ ਲਵਾਂਗੇ, ਵਧੀਆ ਦਾਜ ਮਿਲ ਜੂਗਾ, ਸਾਡੀ ਧੀ ਦਾ ਵਿਆਹ ਵੀ ਧੂਮ-ਧਾਮ ਨਾਲ ਹੋ ਜਾਊਗਾ। ਰੁਪਿੰਦਰ ਦੇ ਕੰਨਾਂ 'ਚ ਸੱਸ ਦੀ ਆਵਾਜ਼ ਸੁਣਾਈ ਦੇ ਰਹੀ ਸੀ। ਇਸ ਤੋਂ ਜ਼ਿਆਦਾ ਸੁਣਨ ਦੀ ਤਾਕਤ ਉਹਦੇ ਵਿੱਚ ਨਹੀਂ ਸੀ। ਉਹ ਉੱਥੇ ਹੀ ਨਿਢਾਲ ਹੋ ਕੇ ਡਿੱਗ ਪਈ ਤੇ ਪਤਾ ਨਹੀਂ ਕਦੋਂ ਬੇਹੋਸ਼ ਹੋ ਗਈ, ਉਹਨੂੰ ਪਤਾ ਹੀ ਨਾ ਲੱਗਾ। ਸਵੇਰੇ ਉੱਠੀ ਤਾਂ ਚਾਰੇ ਪਾਸੇ ਬਹੁਤ ਚੀਕ ਚਿਹਾੜਾ ਮੱਚਿਆ ਹੋਇਆ ਸੀ। ਰੁਪਿੰਦਰ ਨੇ ਦੋਵਾਂ ਹੱਥਾਂ ਨਾਲ ਆਪਣਾ ਸਿਰ ਫੜ ਲਿਆ ਤੇ ਕੱਲ੍ਹ ਰਾਤ ਦੀਆਂ ਗੱਲਾਂ ਯਾਦ ਕਰਨ ਲੱਗੀ। ਸ਼ਾਇਦ ਉਹ ਸੁਪਨਾ ਸੀ। ਬੁਖਾਰ 'ਚ ਉਹਨੂੰ ਪਤਾ ਨਹੀਂ ਲੱਗਾ ਕਿ ਕੀ ਤੋਂ ਕੀ ਹੋ ਗਿਆ। ਉਹਦੇ ਕਮਰੇ ਦੀ ਟੇਬਲ ਤੇ ਦੁੱਧ ਦਾ ਗਲਾਸ ਤੇ ਪਾਣੀ ਦਾ ਗਲਾਸ ਰੱਖਿਆ ਹੋਇਆ ਸੀ। ਉਹਨੇ ਸੋਚਿਆ ਕਿ ਜੇ ਸੱਸ ਦੀਆਂ ਕਹੀਆਂ ਹੋਈਆਂ ਗੱਲਾਂ ਸੱਚ ਹੁੰਦੀਆਂ ਤਾਂ ਅੱਜ ਜਿੰਦਾ ਨਾ ਹੁੰਦੀ।
ਸੱਸ ਸਹੁਰੇ ਤੋਂ ਬਗੈਰ ਘਰ ਹੋਰ ਕੋਈ ਵੀ ਨਹੀਂ ਸੀ। ਫਿਰ ਉਹਨੂੰ ਚੁੱਕ ਕੇ ਇੱਥੇ ਕੌਣ ਲਿਆਇਆ? ਸ਼ਾਇਦ ਉਹ ਸੱਸ ਸਹੁਰੇ ਦੇ ਕਮਰੇ ਤੱਕ ਗਈ ਹੀ ਨਹੀਂ, ਉਹ ਇੱਕ ਸੁਪਨਾ ਹੀ ਸੀ। ਫਿਰ ਉਹ ਸੋਚਣ ਲੱਗੀ, ਕਮਰੇ 'ਚ ਦੁੱਧ ਦਾ ਗਲਾਸ ਤੇ ਪਾਣੀ ਕਿਵੇਂ ਆਇਆ? ਕੀ ਗੁਰਪ੍ਰੀਤ ਘਰ ਆ ਗਿਆ ਆ, ਜਿਹਨੇ ਇਹ ਸਾਰਾ ਕੁਝ ਕੀਤਾ ਆ, ਜਾਂ ਫਿਰ ਉਹਦੀ ਨਨਾਣ ਪ੍ਰੀਤੀ ਆ ਗਈ ਆ? ਸੋਚਣ ਲੱਗੀ, ਸ਼ਾਇਦ ਦੇਰ ਰਾਤ ਤੱਕ ਉਹ ਆ ਹੀ ਗਈ ਹੋਵੇਗੀ ਹੋਸਟਲ ਤੋਂ। ਸਾਰੇ ਘਰ 'ਚ ਤੂਫਾਨ ਜਿਹਾ ਆ ਗਿਆ। ਬਾਹਰ ਬਹੁਤ ਲੋਕ ਇਕੱਠੇ ਹੋਏ ਸੀ ਤੇ ਆਵਾਜ਼ਾਂ ਆ ਰਹੀਆਂ ਸੀ, ਅੱਗ, ਅੱਗ ਤੇ ਪਾਣੀ ਪਾਓ, ਕੋਈ ਫਾਇਰ ਬ੍ਰਿਗੇਡ ਨੂੰ ਫੋਨ ਕਰ ਦਿਓ। ਫਿਰ ਰੁਪਿੰਦਰ ਨੇ ਉਹਨਾਂ ਆਵਾਜ਼ਾਂ ਦੇ ਵਿੱਚ ਆਪਣੀ ਸੱਸ ਦੀਆਂ ਚੀਕਾਂ ਸੁਣੀਆਂ, ਹਾਏ ਹਾਏ, ਕੋਈ ਤਾਂ ਬਚਾ ਲਓ ਮੇਰੀ ਬਹੂ ਨੂੰ, ਮੇਰੀ ਬਹੂ ਰੁਪਿੰਦਰ ਨੂੰ। ਫਿਰ ਇਹਨਾਂ ਆਵਾਜ਼ਾਂ ਦੇ ਵਿੱਚ ਉਹਨੂੰ ਇੱਕ ਹੋਰ ਚੀਕਦੀ ਹੋਈ ਆਵਾਜ਼ ਸੁਣਾਈ ਦਿੱਤੀ, ਬਚਾਓ, ਬਚਾਓ, ਦਰਵਾਜ਼ਾ ਖੋਲੋ, ਦਰਵਾਜ਼ਾ। ਰੁਪਿੰਦਰ ਘਬਰਾ ਕੇ ਉੱਠ ਗਈ ਤੇ ਦੀਵਾਰ ਦਾ ਸਹਾਰਾ ਲੈ ਕੇ ਹੌਲੀ-ਹੌਲੀ ਚੱਲਦੇ ਹੋਏ ਕਮਰੇ ਤੋਂ ਬਾਹਰ ਆ ਗਈ। ਬਾਹਰ ਰਸੋਈ 'ਚ ਅੱਗ ਦੀਆਂ ਲਪਟਾਂ ਉੱਠ ਰਹੀਆਂ ਸੀ। ਵਿਹੜੇ 'ਚ ਖੜ੍ਹੇ ਕੁਝ ਲੋਕ ਪਾਣੀ ਪਾ ਕੇ ਅੱਗ ਬੁਝਾਉਣ ਦਾ ਯਤਨ ਕਰ ਰਹੇ ਸੀ। ਇੱਕ ਪਾਸੇ ਸਹੁਰਾ ਗੁੰਮਸੁੰਮ ਜਿਹਾ ਹੋਇਆ ਖੜ੍ਹਾ ਸੀ। ਉਹਨਾਂ ਦੇ ਕੋਲ ਹੀ ਖੜ੍ਹੀ ਸੱਸ ਚੀਕ-ਚੀਕ ਕੇ ਵਿਰਲਾਪ ਕਰ ਰਹੀ ਸੀ, ਹਾਏ ਮੇਰੀ ਬਹੂ, ਹਾਏ ਮੇਰੀ ਬਹੂ ਰੁਪਿੰਦਰ। ਰੁਪਿੰਦਰ ਅੱਗੇ ਵਧੀ। ਉਦੋਂ ਹੀ ਕਿਸੇ ਨੇ ਪੁਕਾਰਿਆ, ਤੁਹਾਡੀ ਬਹੂ ਤਾਂ ਉਹ ਖੜ੍ਹੀ ਆ। ਤਾਂ ਸੱਸ ਨੇ ਪਲਟ ਕੇ ਵੇਖਿਆ, ਤੂੰ ਇੱਥੇ ਆ ਤਾਂ ਰਸੋਈ 'ਚ ਕੌਣ ਆ? ਉਹ ਹੱਕੀ ਬੱਕੀ ਰਹਿ ਗਈ। ਰੁਪਿੰਦਰ ਨੇ ਅੱਧਾ ਅਧੂਰਾ ਜਿਹਾ ਜਵਾਬ ਦਿੱਤਾ, ਗੁਰਪ੍ਰੀਤ। ਪ੍ਰੀਤੀ? ਰੁਪਿੰਦਰ ਕੰਬਣ ਲੱਗੀ। ਉਦੋਂ ਹੀ ਭੀੜ ਨੂੰ ਚੀਰਦੇ ਹੋਏ ਉਹਦੀ ਸੱਸ ਨੇ ਝਟਪਟ ਰਸੋਈ ਦਾ ਦਰਵਾਜ਼ਾ ਖੋਲ੍ਹ ਦਿੱਤਾ। ਅੰਦਰ ਪਈ ਇੱਕ ਔਰਤ ਦੀ ਲਾਸ਼ ਅੱਗ ਨਾਲ ਸੜ ਰਹੀ ਸੀ। ਕਿਸੇ ਨੇ ਹੌਸਲਾ ਕਰਕੇ ਉਹਨੂੰ ਰਸੋਈ 'ਚੋਂ ਬਾਹਰ ਖਿੱਚ ਲਿਆ। ਉਹਦੇ ਸਰੀਰ ਤੇ ਜੀਨ ਟੌਪ ਸੀ। ਪ੍ਰੀਤੀ? ਰੁਪਿੰਦਰ ਦਾ ਮੂੰਹ ਖੁੱਲ੍ਹੇ ਦਾ ਖੁੱਲ੍ਹਾ ਰਹਿ ਗਿਆ। ਪ੍ਰੀਤੀ ਤਾਂ ਹੋਸਟਲ 'ਚ ਸੀ। ਸਹੁਰਾ ਹੜਬੜਾ ਕੇ ਬੋਲਿਆ, ਹਾਏ ਹਾਏ ਮੇਰੀ ਬੱਚੀ ਪ੍ਰੀਤੀ। ਸੱਸ ਚੀਕ-ਚੀਕ ਕੇ ਰੋਣ ਲੱਗੀ। ਰੁਪਿੰਦਰ ਵੀ ਰੋਣ ਲੱਗ ਪਈ। ਉਹ ਕੰਧ ਦੇ ਸਹਾਰੇ ਫਟੀਆਂ ਦੀਆਂ ਫਟੀਆਂ ਅੱਖਾਂ ਨਾਲ ਚਾਰੇ ਪਾਸੇ ਵੇਖ ਰਹੀ ਸੀ। ਹੁਣ ਸਾਰੇ ਹਾਲਾਤ ਉਹਦੇ ਸਾਹਮਣੇ ਹੌਲੀ-ਹੌਲੀ ਸਾਫ਼ ਹੋਣ ਲੱਗੇ। ਕੱਲ੍ਹ ਸਹੁਰੇ ਨੇ ਉਹਨੂੰ ਮਾਰਨ ਦਾ ਪਲਾਨ ਬਣਾਇਆ ਸੀ।
ਕਿਵੇਂ ਇਹ ਸਾਰਾ ਕੁਝ ਹੋਇਆ ਉਹਨੂੰ ਨਹੀਂ ਪਤਾ, ਪਰ ਹੁਣ ਸਾਰਾ ਕੁਝ ਸਾਫ਼ ਹੋ ਗਿਆ ਸੀ। ਉਹਨੇ ਕੋਈ ਸੁਪਨਾ ਨਹੀਂ ਸੀ ਵੇਖਿਆ, ਸੱਚ ਸੀ ਇਹ ਜੋ ਉਹਨੇ ਸੁਣਿਆ ਤੇ ਉਹ ਸੁਣ ਕੇ ਉਹ ਬੇਸੁੱਧ ਹੋ ਗਈ ਸੀ। ਸ਼ਾਇਦ ਇਸ ਤੋਂ ਬਾਅਦ ਪ੍ਰੀਤੀ ਹੋਸਟਲ ਤੋਂ ਘਰ ਆਈ ਹੋਵੇਗੀ। ਉਹਦੇ ਕੋਲ ਬਾਹਰਲੇ ਦਰਵਾਜ਼ੇ ਦੀ ਦੂਜੀ ਚਾਬੀ ਸੀ। ਉਸੇ ਨੇ ਹੀ ਰੁਪਿੰਦਰ ਨੂੰ ਸਹਾਰਾ ਦੇ ਕੇ ਕਮਰੇ ਤੱਕ ਪਹੁੰਚਾਇਆ ਹੋਵੇਗਾ ਤੇ ਸਵੇਰੇ ਆਪਣੀ ਭਾਬੀ ਨੂੰ ਬੁਖਾਰ ਵਿੱਚ ਵੇਖ ਕੇ ਰਸੋਈ 'ਚ ਖੁਦ ਹੀ ਚਾਹ ਬਣਾਉਣ ਚਲੀ ਗਈ ਹੋਵੇਗੀ। ਪਰ ਸੱਸ ਨੇ ਗੈਸ ਖੁੱਲ੍ਹਾ ਛੱਡ ਰੱਖਿਆ ਸੀ। ਆਪਣੇ ਮਾਤਾ-ਪਿਤਾ ਦੇ ਇਸ ਸਾਰੇ ਪ੍ਰਚੰਡ ਤੋਂ ਅਣਜਾਣ ਪ੍ਰੀਤੀ ਗੈਸ ਚਲਾਉਣ ਲਈ ਅੱਗੇ ਵਧੀ ਹੋਊਗੀ ਤਾਂ ਸੱਸ ਨੇ ਬਾਹਰੋਂ ਦਰਵਾਜ਼ਾ ਬੰਦ ਕਰ ਦਿੱਤਾ ਹੋਵੇਗਾ। ਤਾਂ ਹੀ ਤਾਂ ਵਾਰ-ਵਾਰ ਚੀਕ ਰਹੀ ਸੀ, ਬਚਾਓ ਬਚਾਓ, ਦਰਵਾਜ਼ਾ ਖੋਲ੍ਹੋ। ਲਾਲਚ ਤੇ ਸਵਾਰਥ ਇਨਸਾਨ ਨੂੰ ਅੰਨ੍ਹਾ ਕਰ ਦਿੰਦਾ ਆ। ਉਦੋਂ ਤੱਕ ਕਿਸੇ ਨੇ ਗੁਰਪ੍ਰੀਤ ਤੇ ਪੁਲਿਸ ਨੂੰ ਖਬਰ ਦੇ ਦਿੱਤੀ। ਇੰਨੀ ਦੇਰ ਤੱਕ ਗੁੰਮਸੁੰਮ ਜਿਹੀ ਰੁਪਿੰਦਰ ਬੈਠੀ ਰਹੀ। ਉਹਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਹ ਆਪਣੀ ਜਾਨ ਬਚ ਜਾਣ ਤੇ ਖੁਸ਼ ਹੋਵੇ ਜਾਂ ਆਪਣੀ ਭੈਣਾਂ ਤੋਂ ਵੀ ਪਿਆਰੀ ਨਨਾਣ ਪ੍ਰੀਤੀ ਦੀ ਮੌਤ ਤੇ ਦੁਖੀ ਹੋਵੇ। ਇਹ ਕੋਈ ਰੱਬ ਦੀ ਦਿੱਤੀ ਹੋਈ ਮੌਤ ਨਹੀਂ ਸੀ, ਇਹ ਇੱਕ ਸੋਚਿਆ ਸਮਝਿਆ ਕਤਲ ਸੀ। ਫਰਕ ਸੀ ਤਾਂ ਇੰਨਾ ਕਿ ਬਹੂ ਦੀ ਜਗ੍ਹਾ ਤੇ ਧੀ ਦੀ ਜਾਨ ਚਲੀ ਗਈ ਸੀ। ਜੇ ਬਹੂ ਮਰੀ ਹੁੰਦੀ ਤਾਂ ਸਾਰੇ ਦਿਖਾਵੇ ਲਈ ਅੱਥਰੂ ਵਹਾ ਰਹੇ ਹੁੰਦੇ। ਫਿਰ ਕੁਝ ਹੀ ਦਿਨਾਂ ਬਾਅਦ ਮੁੰਡੇ ਦੇ ਸਿਰ ਤੇ ਸਿਹਰੇ ਬੰਨ੍ਹਣ ਦੀ ਤਿਆਰੀ ਹੋਣ ਲੱਗਦੀ ਤੇ ਹੁਣ ਉਦੋਂ ਤੱਕ ਗੁਰਪ੍ਰੀਤ ਵੀ ਆ ਗਿਆ, ਪੁਲਿਸ ਵੀ ਆ ਗਈ ਤੇ ਲਾਸ਼ ਨੂੰ ਪੋਸਟਮਾਰਟਮ ਦੇ ਲਈ ਲੈ ਗਈ। ਰੁਪਿੰਦਰ ਕੁਝ ਸਰਟੀਫਿਕੇਟ ਤੇ ਪੁਰਾਣੇ ਕੱਪੜੇ ਆਪਣੇ ਪੇਕਿਆਂ ਤੋਂ ਆਏ ਹੋਏ ਸੂਟਕੇਸ ਵਿੱਚ ਰੱਖ ਕੇ ਘਰ ਦੇ ਬਾਹਰਲੇ ਦਰਵਾਜ਼ੇ ਵੱਲ ਵਧੀ ਤਾਂ ਗੁਰਪ੍ਰੀਤ ਨੇ ਟੋਕਿਆ ਕਿ ਤੂੰ ਘਰ ਛੱਡ ਕੇ ਜਾਏਂਗੀ? ਤਾਂ ਰੁਪਿੰਦਰ ਨੇ ਜਵਾਬ ਦਿੱਤਾ, ਜਿਸ ਘਰ 'ਚ ਜਾਨ ਹੀ ਸੁਰੱਖਿਅਤ ਨਾ ਹੋਵੇ, ਜਿੱਥੇ ਸਿਰਫ ਸਵਾਰਥ ਤੇ ਪੈਸਿਆਂ ਦੀ ਗੱਲ ਹੀ ਸਮਝੀ ਜਾਂਦੀ ਹੋਵੇ, ਭਲਾ ਉੱਥੇ ਕੋਈ ਕਿਵੇਂ ਰਹਿ ਸਕਦਾ ਆ? ਮੈਂ ਆਪਣੇ ਮੰਮੀ ਪਾਪਾ ਦੇ ਕੋਲ ਜਾ ਰਹੀ ਹਾਂ। ਜਿਵੇਂ ਤੁਹਾਨੂੰ ਪ੍ਰੀਤੀ ਪਿਆਰੀ ਸੀ, ਉਸੇ ਤਰ੍ਹਾਂ ਮੈਂ ਵੀ ਆਪਣੇ ਮੰਮੀ ਪਾਪਾ ਤੇ ਭੈਣ ਦੀ ਪਿਆਰੀ ਹਾਂ। ਤੇਰਾ ਦਿੱਤਾ ਸਾਰਾ ਕੁਝ ਇੱਥੇ ਹੀ ਛੱਡ ਕੇ ਚੱਲੀ ਹਾਂ, ਹੁਣ ਮੈਨੂੰ ਨਾ ਰੋਕੀ ਇਸ ਘਰ 'ਚ। ਇਸ ਘਰ ਦੇ ਲੋਕਾਂ ਨਾਲ ਹੁਣ ਮੇਰਾ ਕੋਈ ਰਿਸ਼ਤਾ ਨਹੀਂ ਆ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।